ਅੱਜ ਸਾਹਿਬਜ਼ਾਦਾ ਜਿਹੜੇ ਸਾਡੇ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਦੇਖਦੇ ਹੋਏ ਅੱਜ ਸਾਡੀ ਅੰਮ੍ਰਿਤਸਰ ਹਲਕਾ ਨਾਰਥ ਦੀ ਸੰਗਤ ਨੇ ਅੱਜ ਦੋ ਹਜ਼ਾਰ ਤੋਂ ਪਲੱਸ ਸੰਗਤ ਜਿਹੜੀ ਪੱਚੀ ਤੋਂ ਤੀਹ ਬੱਸਾਂ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜਾ ਰਹੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਸਾਡੀ ਇੱਕ ਉਮੀਦ ਸੀਗੀ ਨਵੇਂ ਨੌਜਵਾਨ, ਨਵੀਂ ਪੀੜ੍ਹੀ ਇਸ ਇਤਿਹਾਸ ਨੂੰ, ਇਸ ਸਾਕੇ ਨੂੰ ਸਮਝ ਸਕੇ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੰਨ੍ਹੀਆਂ ਜਿੰਦਾਂ ਨੇ, ਇਹ ਮਾਤਾ ਜੀ ਨੇ ਕਿਵੇਂ ਆਪਣੇ ਧਰਮ ਤੇ ਦੇਸ਼ ਤੇ ਸਮਾਜ ਦੇ ਲਈ ਸ਼ਹਾਦਤਾਂ ਦਿੱਤੀਆਂ। ਤੇ ਅੱਜ ਅਸੀਂ ਉਹ ਉਪਰਾਲਾ ਕਰਨ ਚੱਲੇ ਹਾਂ। ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਇਹ ਲੋਕ, ਇਹ ਸੰਗਤ ਜਲਦ ਤੋਂ ਜਲਦ ਹੋਰ ਇਹ ਸੰਗਤ ਵਧੇ, ਸਭ ਲੋਕਾਂ ਦੀ ਰੁਚੀ ਬਣੇ, ਲੋਕ ਧਰਮ ਨਾਲ, ਲੋਕ ਸਮਾਜ ਨਾਲ ਤੇ ਦੇਸ਼ ਨਾਲ ਉਨਾ ਹੀ ਪਿਆਰ ਕਰਨ ਜੋ ਸਾਡੇ ਗੁਰੂਆਂ ਦਾ ਸੰਦੇਸ਼ ਸੀਗਾ।
ਵਾਪਸੀ ਕਦੋਂ ਹੋਏਗੀ ਤੇ ਇਹਦੇ ਵਿੱਚ ਸੁਵਿਧਾਵਾਂ ਕਿਹੜੀ ਕਿਹੜੀ ਮਿਲੂਗੀ?
ਕਿੰਨੀਆਂ ਬੱਸਾਂ ਜਾ ਰਹੇ, ਕਿੰਨੇ ਲੋਕ ਜਾ ਰਹੇ ਟੋਟਲ?
ਦੇਖੋ, ਟੋਟਲ ਸਾਡੀਆਂ ਤੀਹ ਬੱਸਾਂ ਜਾ ਰਹੀਆਂ ਨੇ। ਤੀਹ ਬੱਸਾਂ ਦੇ ਵਿੱਚੋਂ ਨਾਲ ਨਾਲ ਐਂਬੂਲੈਂਸ ਵੀ ਜਾ ਰਹੀ ਹੈ, ਫਾਇਰ ਬ੍ਰਿਗੇਡ ਦੀ ਗੱਡੀ ਵੀ ਜਾ ਰਹੀ ਹੈ, ਪ੍ਰਸ਼ਾਸਨ ਦਾ ਸਹਿਯੋਗ ਹੈ। ਉਹਦੇ ਨਾਲ ਸਾਡੇ ਹਿਸਟਰੀ ਦੇ ਕਈ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਜਿਹੜੇ ਗੱਡੀਆਂ ਦੇ ਵਿੱਚ ਨੇ, ਉਹ ਸਾਰਾ ਇਤਿਹਾਸ ਦੱਸਦੇ ਜਾਣਗੇ। ਜਿੰਨਾ ਗੱਡੀਆਂ ਦੇ ਵਿੱਚ ਅਸੀਂ ਸੁਵਿਧਾ ਕਰਾ ਸਕੇ ਹਾਂ ਟੀਵੀ ਦੀ, ਚਾਰ ਸਾਹਿਬਜ਼ਾਦਿਆਂ ਦੀ ਮੂਵੀ ਵੀ ਦਿਖਾ ਰਹੇ ਹਾਂ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਉਹਨਾਂ ਨੂੰ ਉਸ ਇਤਿਹਾਸ ਨਾਲ ਜੋੜ ਸਕੀਏ।
ਆਖਿਰ ਜਿਸ ਤਰ੍ਹਾਂ ਤੁਸੀਂ ਖੁਦ ਹਿੰਦੂ ਧਰਮ ਨਾਲ ਸੰਬੰਧਿਤ ਹੈ, ਲੱਗਦਾ ਕਿ ਇਸ ਤਰ੍ਹਾਂ ਉਪਰਾਲੇ ਹੋਰ ਲੋਕਾਂ ਨੂੰ ਵੀ ਕਰੇ ਤਾਂ ਜੋ ਸਿੱਖ ਜਿਹੜੇ ਨੇ ਆਪਣੇ ਛੋਟੇ ਛੋਟੇ ਬੱਚੇ ਨੂੰ ਉੱਥੇ ਲੈ ਕੇ ਜਾਣ, ਆਪਣੇ ਇਤਿਹਾਸ ਨਾਲ ਜੋੜ ਸਕਣ?
ਦੇਖੋ, ਇਹੀ ਤੇ ਖੂਬਸੂਰਤੀ ਹੈ ਪੰਜਾਬ ਦੀ। ਇੱਥੇ ਕੋਈ ਹਿੰਦੂ ਨਹੀਂ, ਕੋਈ ਸਿੱਖ ਨਹੀਂ, ਅਸੀਂ ਸਾਰੇ ਹੀ ਇੱਕ ਉਸ ਅਕਾਲ ਪੁਰਖ ਦੇ ਬੱਚੇ ਹਾਂ। ਸਾਨੂੰ ਇਹਨਾਂ ਜੋ ਸ਼ਹੀਦੀਆਂ ਸਾਡੇ ਲਈ ਇਹਨਾਂ ਗੁਰੂਆਂ ਨੇ ਜਾਂ ਇਹਨਾਂ ਜੋ ਸਾਹਿਬਜ਼ਾਦਿਆਂ ਨੇ ਦਿੱਤੀਆਂ ਨੇ, ਸਾਡਾ ਫਰਜ਼ ਬਣਦਾ ਹੈ ਵੀ ਇਹ ਸਭ ਉਪਰਾਲੇ ਕਰੀਏ।
ਇਹ ਬਹੁਤ ਅੱਛਾ ਉਪਰਾਲਾ ਹੈ
ਆਈਡੀ ਮੇਰੇ ਉੱਪਰ ਹੈ।
ਆਪਣੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਤੇ ਆਪਣੇ ਅੰਮ੍ਰਿਤਸਰ ਦੇ ਲੋਕ ਉੱਥੇ ਜਾ ਕੇ ਦਰਸ਼ਨ ਕਰਕੇ ਆਣਗੇ ਤੇ ਇਹ ਅਕਸ਼ੇ ਨੇ ਇਨੀਸ਼ੀਏਟਿਵ ਲਿਆ ਆ। ਇਹੋ ਜਿਹੇ ਚੰਗੇ ਇਨੀਸ਼ੀਏਟਿਵ ਲੈਣੇ ਚਾਹੀਦੇ ਨੇ ਔਰ ਇਹਦੇ ਵੱਲ ਫੋਕਸ ਜ਼ਰੂਰ ਰੱਖਣਾ ਚਾਹੀਦਾ।
ਸ਼ਹਾਦਤ ਦੇ ਦਿਨ ਚੱਲ ਰਹੇ ਨੇ ਸਾਹਿਬ, ਔਰ ਆਪਣੇ ਆਪ ਦੇ ਵਿੱਚ ਸ਼ਹਾਦਤ ਦੇ ਦਿਨ ਸੰਗਤ ਜਿਹੜੀ ਕਿਸੇ ਟਾਈਮ ਨਹੀਂ ਜਾ ਸਕਦੀ, ਉਸ ਸੰਗਤ ਵਾਸਤੇ ਜਿਹੜਾ ਇਹ ਵੱਡਾ ਉਪਰਾਲਾ, ਕਿਉਂਕਿ ਫ੍ਰੀ ਦੇ ਵਿੱਚ ਸਫ਼ਰ ਹੋਵੇਗਾ। ਔਰ ਸਭ ਤੋਂ ਵੱਡੀ ਗੱਲ ਕਿ ਬੱਸਾਂ ਦੇ ਵਿੱਚ ਇੱਕ ਇਤਿਹਾਸਕਾਰ ਮੌਜੂਦ ਰਹੇਗਾ ਜਿਹੜਾ ਸੰਗਤਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਦੇਵੇਗਾ।
ਬਿਲਕੁਲ ਜਾਣਕਾਰੀ ਵੀ ਦੇਵੇਗਾ, ਨਾਲੇ ਇਕੱਠੇ ਸਾਰੇ ਆਪਣੇ ਭਰਾ ਭੈਣ ਜਾ ਸਕਦੇ ਨੇ।
ਗਿਣਤੀ ਗਿੱਦੜਾਂ ਤੇ ਕਾਇਰਾਂ ਦੀ ਹੁੰਦੀ ਹੈ।
ਇੱਕ ਇਕੱਠੇ ਜਾਣ ਦਾ ਹੋਰ ਤੇ ਇਸ ਕਰਕੇ ਇਹ ਉਪਰਾਲਾ welcome ਉਪਰਾਲਾ ਆ ਔਰ ਇਹੋ ਜਿਹੇ ਸਾਨੂੰ ਜ਼ਰੂਰ ਕਰਨੇ ਚਾਹੀਦੇ ਆ, ਨਾਲ ਡਿਵੈਲਪਮੈਂਟ ਦੀਆਂ ਵੀ ਚੀਜ਼ਾਂ।
ਠੀਕ ਹੈ।
ਟਵਿੰਕਲ ਹੈ ਜੀ।
ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈਗਾ ਵਾ, ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ, ਕੀ ਕੁਝ ਕਹਿਣਾ ਚਾਹੋਗੇ? ਜਿੱਥੇ ਵੱਡੀ ਤਾਦਾਦ ਸੰਗਤਾਂ ਫਤਿਹਗੜ੍ਹ ਸਾਹਿਬ ਜਾ ਰਹੀ ਹੈ, ਅਕਸ਼ੇ ਜੀ ਵੱਲੋਂ ਜੋ ਉਪਰਾਲਾ ਕੀਤਾ ਰਿਹਾ, ਕੀ ਕੁਝ ਕਹਿਣਾ ਚਾਹੋਗੇ?
ਜੀ, ਇੱਥੇ ਫ੍ਰੀ ਬੱਸ ਯਾਤਰਾ ਜਾ ਰਹੀ ਆ। ਸਾਡੇ ਗਲੀ ਮਹੱਲੇ ਵਾਲੇ ਸਾਨੂੰ ਲੈ ਕੇ ਜਾ ਰਹੇ ਆ। ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਸ਼ਹੀਦੀ ਦਿਹਾੜੇ ਦੇ।
ਕਿਸ ਤਰ੍ਹਾਂ ਲੱਗ ਰਿਹਾ ਹੈ, ਕਿਉਂਕਿ ਸ਼ਹੀਦੀ ਜੋੜ ਮੇਲਾ ਹੈਗਾ ਵਾ, ਵੱਧ ਤੋਂ ਵੱਧ ਲੋਕਾਂ ਨੂੰ ਉੱਥੇ ਜਾਣਾ ਚਾਹੀਦਾ ਹੈਗਾ, ਖਾਸ ਕਰਕੇ ਛੋਟੇ ਬੱਚੇ ਨੂੰ ਇਤਿਹਾਸ ਦਾ ਪਤਾ ਹੋਣਾ ਚਾਹੀਦਾ, ਕੀ ਕੁਝ ਕਹਿਣਾ ਚਾਹੋਗੇ?
ਜੀ ਜੀ ਜੋ ਸਾਡੇ ਇਤਿਹਾਸ ਤੇ ਹੋ ਰਿਹਾ, ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਮੈਂ ਕਹਾਂਗੀ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਚੱਲ ਰਹੀ, ਉਹਨਾਂ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਇਸ ਲਈ ਅਸੀਂ ਵੀ ਉੱਥੇ ਜਾ ਰਹੇ ਹਾਂ, ਦਰਸ਼ਨ ਕਰਨ ਜਾ ਰਹੇ ਹਾਂ। ਜੋ ਸਾਲ ਚੱਲ ਰਿਹਾ, ਅਸੀਂ ਉੱਥੇ ਪਤਾ ਕਰਨ ਜਾ ਰਹੇ ਹਾਂ। Thank you.
Baba Gurdev Singh ਆ, ਪ੍ਰਧਾਨ ਗੁਰਦੁਆਰਾ ਬਾਬਾ ਜੀਵਨ ਸਿੰਘ, ਮੁਸਤਫਾਬਾਦ, ਇੰਦਰਾ ਕਲੋਨੀ। ਹਾਂਜੀ ਹਾਂਜੀ, ਹੁਕਮ ਜੀ।
ਅੱਜ ਬੱਸਾਂ ਚੱਲੀਆਂ ਨੇ, ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਬੜੀ ਮਹਾਰਾਜ ਜੀ ਗੁਰੂ ਦਸਵੇਂ ਪਾਤਸ਼ਾਹ ਦੀ ਕਿਰਪਾ ਜਿਹੜੀ ਇੰਨੀ ਸੰਗਤ ਇਹਨਾਂ ਨੇ ਇਕੱਠੀ ਕੀਤੀ ਆ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਸਾਰੀ ਸੰਗਤ ਮਹਾਰਾਜ ਮਿਹਰਾਂ ਕਰੇ ਬਾਬਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ।
ਕਿਸ ਤਰ੍ਹਾਂ ਲੱਗਦਾ ਕਿ ਇੱਕ ਯੂਥ ਨੂੰ ਉਪਰਾਲਾ ਕੀਤਾ ਜਾ ਰਿਹਾ ਸ਼ਹੀਦੀਆਂ ਆਪਣੇ?
ਬਹੁਤ ਵਧੀਆ ਉਪਰਾਲਾ ਜੀ, ਅਸੀਂ ਇਹਨਾਂ ਦੇ ਨਾਲ ਆ। ਜਿੱਥੇ ਵੀ ਸਾਨੂੰ ਆਵਾਜ਼ ਦੇਣਗੇ, ਅਸੀਂ ਰਾਤ ਦਿਨ ਇਹਨਾਂ ਦੇ ਨਾਲ ਆ।
ਕਿਸ ਤਰ੍ਹਾਂ ਫਾਰਮ ਭਰੇ ਗਏ ਬਾਬਾ ਜੀ ਦਾ?
ਫਾਰਮ ਇਹਨਾਂ ਜੀ ਸਾਨੂੰ ਗੁਰਦੁਆਰਾ ਸਾਹਿਬ ਆਏ ਸਾਡੇ ਇੱਕ ਭੈਣ ਜੀ, ਇੱਕ ਨਾਲ ਬਾਊ ਜੀ, ਉਹ ਕਹਿੰਦੇ ਵੀ ਇੱਦਾਂ ਤਰ੍ਹਾਂ ਯਾਤਰਾ ਅਸੀਂ ਕਰਾਉਣੀ ਆ ਤੇ ਜੇ ਦੱਸੋ ਸਾਨੂੰ। ਅਸੀਂ ਗੁਰਦੁਆਰੇ ਆਪਣੇ ਬਾਬਾ ਜੀ ਨੂੰ ਕਿਹਾ ਵੀ ਤੁਸੀਂ ਬਾਬਾ ਜੀ ਜੇ ਜਿੰਨੇ ਵੀ ਫਾਰਮ ਵੱਧ ਤੋਂ ਵੱਧ ਭਰੇ ਜਾਂਦੇ ਆ ਭਰੋ ਤੇ ਆਪਾਂ ਜਿੰਨੀ ਵੀ ਵੱਧ ਤੋਂ ਵੱਧ ਸੰਗਤ ਜਾਵੇ ਲੈ ਕੇ ਜਾਣੀ ਹੈ।
ਅੰਦਾਜ਼ਾ ਹੈਗਾ ਵੀ ਤੁਹਾਡੇ ਮੁਹੱਲੇ ਚੋਂ ਕਿੰਨੇ ਫਾਰਮ ਭਰੇ ਗਏ ਤੁਹਾਡੇ?
ਸਾਡੇ ਤੋਂ ਜੀ ਅਸੀਂ ਦੋ ਸੌ ਸੱਤਰ ਕੁ ਫਾਰਮ ਭਰੇ ਆ ਜੀ।
ਹਾਂਜੀ, ਤੁਸੀਂ ਇਕੱਲੇ ਚੱਲੇ ਕਿ ਹੋਰ ਵੀ ਪਰਿਵਾਰ ਦੇ ਚੱਲੇ ਜੀ?
ਨਹੀਂ, ਅਸੀਂ ਪਰਿਵਾਰ ਵੀ ਆ ਜੀ ਸਾਡਾ। ਹਾਂਜੀ।
ਕਿਸ ਤਰ੍ਹਾਂ ਦਾ ਮਨ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਇੱਕ ਇੱਕ ਸ਼ਹੀਦਾਂ ਦੇ ਆਪਣੇ ਆਪਣੇ ਗੁਰੂ ਧਾਮਾਂ ਦੇ ਸ਼ਹੀਦਾਂ ਦੇ ਜਿਹੜੀ ਯਾਦਗਾਰੀ ਮਨਾਈ ਜਾ ਰਹੀ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਜੀ।
ਕਿੰਨੇ ਦਿਨ ਦੀ ਯਾਤਰਾ?
ਹਾਂਜੀ।
ਕਿੰਨੇ ਦਿਨ ਦੀ ਯਾਤਰਾ?
ਨਹੀਂ, ਸ਼ਾਮ ਨੂੰ ਵਾਪਸੀ ਹੈ ਜੀ।
ਸ਼ਾਮ ਨੂੰ ਵਾਪਸੀ।
ਹਾਂਜੀ ਹਾਂਜੀ, ਇੱਕ ਦਿਨ ਦੀ ਯਾਤਰਾ ਜੀ।
ਠੀਕ ਹੈ।
ਮੇਰਾ ਨਾਮ ਰਾਖੀ ਬੇਦੀ ਹੈ ਜੀ। ਮੈਂ ਪਹਿਲੀ ਵਾਰ ਚੱਲੀ ਹਾਂ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਪਹਿਲੀ ਵਾਰ ਚੱਲੀ ਹਾਂ। Thanks ਕਰਨਾ ਚਾਹੂੰਗੀ ਮੀਡੀਆ ਦਾ, ਅੱਜ ਸਵੇਰੇ ਸਵੇਰੇ ਕਵਰ ਕਰਨ ਆਈ ਹੈ। ਦੂਸਰਾ ਮੈਂ thanks ਕਰਨਾ ਚਾਹੂੰਗੀ ਸੇਵਾਦਾਰ ਅਕਸ਼ੇ ਜੀ ਦਾ, ਜਿਨ੍ਹਾਂ ਨੇ ਇਹ ਪਹਿਲੀ ਵਾਰ ਸੋਚਿਆ ਨਹੀਂ ਸੀ ਕਿ ਇਤਨਾ ਵੱਡਾ ਉਪਰਾਲਾ ਉਸ ਬੱਚੇ ਨੇ ਕੀਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਉਹਦਾ ਕਿ ਪ੍ਰਮਾਤਮਾ ਉਸ ਨੂੰ ਚੜ੍ਹਦੀ ਕਲਾ 'ਚ ਰੱਖੇ ਕਿ ਬੱਚਾ ਪਹਿਲੀ ਵਾਰ ਸਾਨੂੰ ਇਹ ਪ੍ਰਮਾਤਮਾ ਦੇ ਦਰ ਦੇ ਵਿੱਚ ਜਾਣ ਦੀ ਕਰ ਰਿਹਾ। ਬਾਕੀ ਧੰਨ ਮਾਤਾ ਗੁਜਰੀ, ਉਹਨਾਂ ਦੀ ਜਿਹੜੀ ਸ਼ਹਾਦਤ ਹੈ ਬੱਚਿਆਂ ਦੀ, ਉਹ ਦੱਸ ਨਹੀਂ ਸਕਦੇ। ਉਸ ਚੀਜ਼ ਨੂੰ ਜਦੋਂ ਮਹਿਸੂਸ ਕਰਦੇ ਆ ਨਾ ਅਸੀਂ, ਤੇ ਸਾਡੇ ਆਪਣੇ ਰੌਂਗਟੇ ਖੜੇ ਹੁੰਦੇ ਆ। ਇਸ ਕਰਕੇ ਕਹਿੰਦੀ ਹੈ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਜੋ ਦਿਨ ਮਾਤਾ ਗੁਜਰੀ ਨੇ ਦੇਖੇ, ਇਹੋ ਜਿਹੇ ਦਿਨ ਕਿਸੇ ਤੇ ਨਹੀਂ ਆਣੇ ਚਾਹੀਦੇ। ਬਹੁਤ ਬਹੁਤ ਧੰਨਵਾਦ।
ਇਸ ਤਰ੍ਹਾਂ ਦਾ ਲੱਗ ਰਿਹਾ ਕਿ ਆਪਣੇ ਗੁਰੂ ਧਾਮਾਂ ਨਾਲ ਜੋੜਿਆ ਜਾ ਰਿਹਾ।
ਮੈਂ ਕਹਿ ਰਹੀ ਹਾਂ ਕਿ।